ਕੁੜੀ ਵਾਸਤੇ ਮੁੰਡਾ ਦੇਖਣ ਜਾਣਾ ਹੁੰਦਾ, ਅਸੀਂ ਪੁੱਛਦੇ ਮੁੰਡੇ ਵਾਲਿਆਂ ਤੋਂ ਜਾਂ ਵਿਚੋਲੇ ਤੋਂ, ਮੁੰਡਾ ਕੰਮ ਆ, ਕੁੜੀ ਨੂੰ ਰੋਟੀ ਕਮਾ ਕੇ ਖਵਾ ਸਕਦਾ, ਚਾਰ ਛਿੱਲੜ ਕੋਲੇ ਹੈਗੇ ਆ, ਝਗੜਾਲੂ ਤਾਂ ਨਹੀਂ, ਸਾਊ ਆ? ਪਹਿਲਾਂ ਆਪਾਂ ਇਹੀ ਗੱਲ ਪੁੱਛਦੇ ਹੁੰਦੇ। ਹੁਣ ਆਪਾਂ ਕੁੜੀ ਵਾਸਤੇ ਮੁੰਡਾ ਦੇਖਣ ਜਾਂਦੇ, ਕੀ ਪੁੱਛਦੇ ਆ ਸਭ ਤੋਂ ਪਹਿਲਾਂ? ਨਸ਼ਾ। ਇਹਦਾ ਮਤਲਬ ਗੱਲ ਆਮ ਆ, ਇਹਦਾ ਮਤਲਬ ਮੇਰੀ ਧੀ ਨਾਲ ਉਹ ਗੱਲ ਵਾਪਰ ਸਕਦੀ ਹੈ ਨਾ, ਵਾਪਰ ਸਕਦੀ ਹੈ। ਜੇ ਅਸੀਂ ਸਾਊ ਲੱਭ ਵੀ ਦਿੱਤਾ, ਜਦੋਂ ਨਸ਼ਾ ਆਮ ਆ, ਕੀ ਯਕੀਨ ਆ ਵੀ ਉਹ ਕੱਲ੍ਹ ਨੂੰ ਨਹੀਂ ਲੱਗੂ? ਫਿਰ ਜਦੋਂ ਉਹ ਇੱਕ ਸਰਿੰਜ ਨਾਲ ਟੀਕੇ ਲਾਉਂਦੇ ਗਰੁੱਪ ਦਾ ਗਰੁੱਪ, ਫਿਰ ਉਹਨੂੰ ਕਾਲਾ ਪੀਲੀਆ, ਏਡਜ਼, ਫਿਰ ਉਹ ਜਿਹਦੇ ਸੰਪਰਕ ਚ ਆਊਗਾ, ਫਿਰ ਉਹਨੂੰ ਉਹੀ ਬਿਮਾਰੀ ਆ। ਫਿਰ ਆਪਾਂ ਕਿੱਥੇ ਰਹਾਂਗੇ? ਫਿਰ ਆਪਾਂ ਤਾਂ ਜਵਾਕਾਂ ਵਾਸਤੇ ਧੀਆਂ ਕਿੱਥੇ ਵਿਆਹਾਂਗੇ? ਤਾਂ ਸਾਰੇ ਜਾਣਦੇ ਆ, ਤਕਰੀਬਨ ਬਹੁਤ ਲੋਕ ਜਾਂਦੇ ਆ ਮੇਰੇ ਕੋਲੇ। ਥਾਇਰਾਇਡ ਦੀ ਦਵਾਈ ਤੁਸੀਂ ਫ੍ਰੀ ਲਿਆਓ, ਚਾਹੇ ਕੋਈ ਹੋਰ ਵੀ ਰਿਸ਼ਤੇਦਾਰੀ ਦੇ ਨੇੜੇ ਤੇੜੇ ਹੈਗਾ, ਬੇਫਿਕਰ ਹੋ ਕੇ ਦੱਸ ਦਿਓ ਵੀ ਡਾਕਟਰ ਹੇਮਰਾਜ ਤੋਂ ਥਾਇਰਾਇਡ ਦੀ ਦਵਾਈ ਫ੍ਰੀ ਮਿਲੂਗੀ। ਧੀਆਂ, ਮੇਰੇ ਪੋਤੀਆਂ, ਮੇਰੀਆਂ ਭੈਣਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ। ਅਸੀਂ ਅੱਜ ਮਿੱਟੀ ਫਾਊਂਡੇਸ਼ਨ ਵੱਲੋਂ ਤੁਹਾਡੇ ਕੋਲੇ ਪੈਡ ਨਾਲ ਸੰਬੰਧਿਤ ਦੂਸਰੀ ਕਿੱਟ ਦੇਣ ਆਏ ਆ। ਸਾਨੂੰ ਇਹ ਪਤਾ ਸੀ ਲੇਟ, ਸਾਨੂੰ ਇਹ ਵੀ ਪਤਾ ਗਾ ਜਿਹੜਾ ਪਹਿਲਾ ਪੈਡ ਸੀ ਉਹ ਬਾਹਲਾ ਵਧੀਆ ਨਹੀਂ ਸੀ, ਸਾਨੂੰ ਪਤਾ ਸੀ। ਕਿਉਂ? ਕਿਉਂਕਿ ਇਹ ਵਿਸ਼ਾ ਕਿਤੇ ਬੰਦਿਆਂ ਦਾ ਰਿਹਾ ਹੀ ਨਹੀਂ, ਇਸ ਕਰਕੇ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ। ਜਿਹੜਾ ਹੁਣ ਅਸੀਂ ਲੈ ਕੇ ਆਏ ਆ, ਇੱਕ ਤਾਂ 20 ਪੈਡ ਸੀ ਪਹਿਲਾਂ, ਇੱਕ 28 ਲੈ ਕੇ ਆਏ ਆ। ਇੱਕ ਪੈਡ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਸੀ ਪਹਿਲਾਂ ਨਾਲੋਂ। ਪਹਿਲਾਂ 7 ਗ੍ਰਾਮ ਦਾ ਸੀ, 8 ਗ੍ਰਾਮ ਦਾ। ਹੋਰ ਵੀ ਬਹੁਤ ਇੰਪਰੂਵਮੈਂਟ ਕੀਤੇ ਨੇ। ਜਿਹੜੇ ਬਾਜ਼ਾਰ ਦੇ ਵਿੱਚੋਂ ਪੈਡ ਮਿਲਦੇ ਆ, ਉਹ ਕੀਟਾਣੂ ਰਹਿਤ ਨਹੀਂ ਹੁੰਦੇ, ਉਹ ਕੀਟਾਣੂ ਰਹਿਤ ਨਹੀਂ ਹੁੰਦੇ, ਚਾਹੇ ਉਹ ਸਟੇ ਫਰੀ ਦਾ ਗਾ, ਚਾਹੇ ਉਹ ਵਿਸਪਰ ਦਾ, ਉਹ ਕੀਟਾਣੂ ਰਹਿਤ ਨਹੀਂ ਹੁੰਦੇ। ਜਿਵੇਂ ਡਾਕਟਰ ਆਪਰੇਸ਼ਨ ਕਰਨ ਤੋਂ ਮਗਰੋਂ ਪੱਟੀ ਰੱਖਦਾ ਗਾ ਜ਼ਖਮ ਦੇ ਉੱਪਰ ਟਾਂਕੇ ਲਾ ਕੇ, ਉਹ ਕੀਟਾਣੂ ਰਹਿਤ ਹੁੰਦੀ ਆ, ਜਿਹਨੂੰ ਅਸੀਂ ਉਬਲੀਆਂ ਹੋਈਆਂ ਪੱਟੀਆਂ ਵੀ ਪੁਰਾਣੇ ਟਾਈਮ ਤੇ ਕਹਿ ਦਿੰਦੇ ਸੀਗੇ, ਅੰਗਰੇਜ਼ੀ ਚ ਸਟਰਲਾਈਜ਼ਡ ਗਾਜ਼ ਕਹਿ ਦਿੰਦੇ ਸੀ। ਹੁਣ ਇਹ ਕੀਟਾਣੂ ਰਹਿਤ ਆ। ਪੰਜਾਬ ਦੇ ਵਿੱਚ ਇੱਕ ਵੀ ਪੈਡ ਕੋਈ ਫੈਕਟਰੀ ਕੀਟਾਣੂ ਰਹਿਤ ਨਹੀਂ ਬਣਾਉਂਦੀ ਕੋਈ। ਇਹ ਪੈਡ ਕੀਟਾਣੂ ਰਹਿਤ, ਇਹ ਬਹੁਤ ਵੱਡੀ ਉਹ ਆ, ਕਿਉਂ ਇਹ ਵੀ ਇੱਕ ਤਰ੍ਹਾਂ ਦੀ ਪੱਟੀ ਆ ਜਿਹੜੀ ਆਪਾਂ 5-4 ਦਿਨ ਆਪਾਂ ਵਰਤੋਂ ਚ ਆਉਂਦੀ।
ਇਹਦੇ ਵਿੱਚ ਅਸੀਂ ਇੱਕ ਬਹੁਤ ਵਧੀਆ ਹੈਂਡ ਟਾਵਲ ਪਾਇਆ, ਟਰਾਈਡੈਂਟ ਆ, ਹਿੰਦੁਸਤਾਨ ਦਾ ਸਭ ਤੋਂ ਵਧੀਆ ਟਾਵਲ ਜੇ ਕੋਈ ਬਣਦਾ ਬਰਨਾਲੇ ਟਰਾਈਡੈਂਟ ਫੈਕਟਰੀ ਬਣਾਉਂਦੀ ਆ, ਉਹਨਾਂ ਦਾ ਅਸੀਂ ਉਹਨਾਂ ਤੋਂ ਲੈ ਕੇ ਟਾਵਲ ਪਾਇਆ। ਉਹੀ ਪਹਿਲਾਂ ਵਾਂਗੂ ਟੁੱਥਬੁਰਸ਼ ਤੇ ਪੇਸਟ। ਇਹ ਵੀ ਗੱਲ ਸੱਚਾਈ ਆ, ਟੁੱਥਬੁਰਸ਼ ਪੇਸਟ ਅਸੀਂ ਊਂ ਪਾਤਾ, ਸਾਡਾ ਵਿਸ਼ਾ ਇਹ ਨਹੀਂ ਹੈਗਾ। ਸਾਡਾ ਵਿਸ਼ਾ ਕੁੜੀਆਂ ਨੂੰ, ਮੇਰੀਆਂ ਧੀਆਂ ਨੂੰ ਬਿਮਾਰੀ ਮੁਕਤ ਕਰਨਾ। ਬਿਮਾਰੀ ਅਸੀਂ ਖਤਮ ਨਹੀਂ ਕਰਨੀ, ਅਸੀਂ ਲੱਗਣ ਹੀ ਨਹੀਂ ਦੇਣੀ। ਉਹਦੇ ਵਾਸਤੇ ਅਸੀਂ ਪੈਡ ਉੱਪਰ ਫੋਕਸ ਕਰ ਰਹੇ ਹਾਂ ਵੀ ਕੋਈ ਕੁੜੀ ਸਾਡੀ, ਕੋਈ ਨੂੰਹ ਧੀ ਕੱਪੜੇ ਨਾ ਵਰਤੇ, ਪੈਡ ਵਰਤੇ। ਉਹੀ ਪੁਰਾਣੇ ਕੱਪੜਿਆਂ ਵਾਲਾ ਸਿਸਟਮ ਅਸੀਂ ਖਤਮ ਕਰਨਾ। ਉਹ ਖਾਜ ਦੀ ਸਮੱਸਿਆ, ਉਹ ਪਾਣੀ ਦੀ ਸਮੱਸਿਆ, ਉਹ ਬਾਥਰੂਮ ਲੱਗ ਮੱਚ ਕੇ ਗਰਮੈਸ਼ ਨਾ ਲਾਉਣ ਦੀ ਸਮੱਸਿਆ, ਜਾਂ ਫਿਰ ਹਜ਼ਾਰਾਂ ਮਗਰ ਇੱਕ ਜਾਣੇ ਨੂੰ ਬੱਚੇਦਾਨੀ ਦੀ ਟੀਬੀ ਵੀ ਹੋ ਜਾਂਦੀ ਆ, ਉਹ ਅਸੀਂ ਹੋਣ ਨਹੀਂ ਦੇਣਾ ਇਹ ਕੰਮ। ਅਸੀਂ ਉਹਦੇ ਉੱਪਰ ਫੋਕਸ ਕਰਨਾ। ਅਗਲੀ ਵਾਰ ਅਸੀਂ ਇਹ ਜਿਹੜਾ ਪੈਡ 8 ਗ੍ਰਾਮ ਦਾ, ਵੈਸਪਰ ਦਾ, ਸਟੇ ਫ੍ਰੀ ਦਾ ਪੈਡ ਆ ਜਿਹੜਾ, ਉਹ 7.75 ਗ੍ਰਾਮ ਦਾ, ਨਾਲ ਉਹ ਸਿੰਥੈਟਿਕ ਆ, ਉਹ ਮਿਕਸ ਆ, ਕਾਟਨ ਤੇ ਸਿੰਥੈਟਿਕ ਮਿਕਸ ਆ। ਇਹ ਸਾਡਾ ਪੈਡ ਪਿਓਰ ਕਾਟਨ ਦਾ, ਐਲਰਜੀ ਨਹੀਂ ਕਰ ਸਕਦਾ। ਇਹ ਅਸੀਂ ਬਰਨਾਲੇ ਧਨੌਲੇ ਸਕੂਲ ਚ ਦੇ ਕੇ ਆਏ ਸੀਗੇ, 1000 ਕੁੜੀ ਅਡਾਪਟ ਕੀਤਾ ਧਨੌਲੇ ਕੰਨਿਆ ਹਾਈ ਸਕੂਲ ਤੋਂ 500, 1000 ਕੁੜੀ ਕੰਨਿਆ ਹਾਈ ਸਕੂਲ ਬਰਨਾਲਾ ਦੀ। ਉਹਨਾਂ ਨੇ ਸਾਨੂੰ ਐ ਕਿਹਾ ਵੀ ਇਹ ਤੋਂ ਵਧੀਆ ਹੁੰਦਾ ਨਹੀਂ, ਪਰ ਅਸੀਂ ਅਗਲੀ ਵਾਰ ਇਹ ਤੋਂ ਵੀ ਵਧੀਆ ਕਰਾਂਗੇ। ਅਸੀਂ ਇੱਕ ਹੈਵੀ ਕਰਾਂਗੇ, 8.5 ਗ੍ਰਾਮ ਦਾ ਕਰਾਂਗੇ। ਇੱਕ ਅਸੀਂ ਇਹਦਾ ਸਾਈਜ਼ ਆ ਜਿਹੜਾ ਲਾਰਜ ਤੇ ਐਕਸਟਰਾ ਲਾਰਜ ਦੋ ਕਰਾਂਗੇ। ਸਾਡੀ ਨਿਗਾਹ ਚ ਆਇਆਗਾ, ਜਿਹੜੀ ਆ ਥੋੜਾ ਜਿਹਾ ਭਾਰੇ ਸਰੀਰ ਦੇ ਮੇਰੀਆਂ ਧੀਆਂ ਹੁੰਦੀਆਂ ਨੇ, ਮੇਰੀਆਂ ਭੈਣਾਂ ਹੁੰਦੀਆਂ, ਉਹਨਾਂ ਨੂੰ ਥੋੜਾ ਜਿਹਾ ਵੱਡਾ ਪੈਡ ਚਾਹੀਦਾ। ਅਗਲੀ ਵਾਰ ਅਸੀਂ ਸਾਈਜ਼ ਵੀ ਦੋ ਲੈ ਕੇ ਆਵਾਂਗੇ ਅਲੱਗ-ਅਲੱਗ ਕਿੱਟਾਂ 'ਚ, ਤੇ ਪੈਡ ਵੀ 32 ਕਰਾਂਗੇ। ਕਈ ਵਾਰ ਕੋਈ ਹੋਰ ਘਰੇ ਮੇਰੀ ਧੀ ਵਰਤ ਲੈਂਦੀ, ਇੱਕ ਤਾਂ ਜਾਣੀ ਹੁੰਦੀ ਨਹੀਂ ਘਰੇ, ਮਾਂ ਨੂੰ ਵੀ ਕਈ ਵਾਰ ਲੋੜ ਹੁੰਦੀ ਹੈ। ਇਸ ਕਰਕੇ ਇਹ ਅਸੀਂ 15 ਦਿਨ ਲੇਟ ਕਿਉਂ ਹੋ ਗਏ, 20 ਦਿਨ ਲੇਟ ਕਿਉਂ? ਅਸੀਂ ਲੇਟ ਆ। ਜਦੋਂ ਹੜ੍ਹ ਆ ਗਏ, ਮਸ਼ੀਨਾਂ ਚੱਲੀਆਂ ਨਹੀਂ। ਜੇ ਮਸ਼ੀਨ ਬਣਾਉਂਦੀ ਸੀ, ਇਹਦੇ ਚ ਸਲਾਬ ਆਉਂਦੀ ਸੀ, ਸਿੱਲ ਆਉਂਦੀ ਸੀ। ਸਿੱਲ ਵਾਲਾ ਕੱਪੜਾ ਪੈਕ ਕਰਤਾ, ਉਹਦੇ ਵਿੱਚ ਉੱਲੀ ਫੰਗਸ ਕਾਟਨ 'ਚ ਜੰਮਣ ਦਾ ਡਰ, ਬਣਨ ਦਾ ਡਰ ਰਹਿੰਦਾ ਸੀ। ਫਿਰ ਅਸੀਂ ਬਿਮਾਰੀ ਮੁਕਤ ਕੇ, ਅਸੀਂ ਤਾਂ ਬਿਮਾਰੀ ਆਪ ਹੀ ਲਾ ਕੇ ਦੇ ਦਿੰਦੇ। ਇਸ ਕਰਕੇ ਲੇਟ ਹੋ ਗਏ, ਸਾਨੂੰ ਫੈਕਟਰੀ ਨੇ ਸਪਲਾਈ ਲੇਟ ਕੀਤਾ। ਇੱਕ ਅਸੀਂ ਇਹ ਤੇ ਸੋਧ ਕਰਾਉਂਦੇ ਹਾਂ, ਇਹ ਵੀ ਕਰਨਾ, ਤੁਹਾਨੂੰ ਅਗਲੀ ਵਾਰ ਇਹ ਦਿੱਕਤ ਨਹੀਂ ਆਉਂਦੀ। ਇੱਕ ਮੈਂ ਕਹਿ ਕੇ ਗਿਆ ਸੀ ਥਾਇਰਾਇਡ ਦੀ ਦਵਾਈ, ਕੋਈ ਵੀ ਬੰਦਾ ਥਾਇਰਾਇਡ ਦਾ ਮਰੀਜ਼ ਆ ਤੁਹਾਡੇ ਪਿੰਡ ਦੇ ਵਿੱਚ, ਕੋਈ ਵੀ, ਜ਼ਰੂਰੀ ਨਹੀਂ ਵੀ ਇਹ ਕਿੱਟਾਂ ਨਾਲ ਸੰਬੰਧਿਤ ਕੁੜੀ, ਕੋਈ ਵੀ ਬੰਦਾ ਥਾਇਰਾਇਡ ਦਾ, 95% ਥਾਇਰਾਇਡ ਦੇ ਮਰੀਜ਼ ਲੇਡੀਜ਼ ਹੁੰਦੀਆਂ ਨੇ, ਕੁੜੀਆਂ ਹੁੰਦੀਆਂ, ਜਨਾਨੀਆਂ ਹੁੰਦੀਆਂ, 5% ਹੀ ਬੰਦਿਆਂ ਨੂੰ ਹੁੰਦਾ। ਇਸ ਕਰਕੇ ਉਹਨੂੰ ਜਨਾਨੀਆਂ ਦੀ ਬਿਮਾਰੀ ਕਿਹਾ ਗਿਆ ਥਾਇਰਾਇਡ। ਕੋਈ ਵੀ ਬੰਦਾ ਥਾਇਰਾਇਡ ਦੀ ਮੈਡੀਸਨ ਖਾਂਦਾ, ਉਹ ਨਹੀਂ ਖਰੀਦ ਸਕਦਾ। ਇਹ ਮੈਂ ਕਹਿਤਾ ਨਹੀਂ ਖਰੀਦ। ਕਈ ਬੰਦੇ ਅਮੀਰ ਬੰਦੇ ਵੀ ਲੈਣ ਆ ਜਾਂਦੇ ਆ, ਜਵਾਬ ਕਿਸੇ ਨੂੰ ਨਹੀਂ। ਇੱਛਾ ਇਹ ਹੈ ਵੀ ਲੋੜਵੰਦ ਲੈ ਕੇ ਜਾਵੇ। ਕਿਉਂ? ਜੇ 10 ਬੰਦੇ ਅਮੀਰ ਲੈ ਗਏ ਤਾਂ ਲੋੜਵੰਦ ਦਾ ਹੱਕ ਉਹਨਾਂ ਵਾਸਤੇ ਘਟ ਜਾਂਦੀ ਆ। ਇਸ ਕਰਕੇ ਵੀ ਇੱਕ ਡਾਕਟਰ ਦੀ ਪਰਚੀ, ਇੱਕ ਆਧਾਰ ਕਾਰਡ, ਕਦੋਂ ਮਰਜ਼ੀ ਲਿਆਓ। ਮੇਰੀ ਦੁਕਾਨ ਸਾਰੇ ਜਾਣਦੇ ਆ, ਤਕਰੀਬਨ ਬਹੁਤ ਲੋਕ ਜਾਂਦੇ ਆ ਮੇਰੇ ਕੋਲੇ। ਥਾਇਰਾਇਡ ਦੀ ਦਵਾਈ ਤੁਸੀਂ ਫ੍ਰੀ ਲਿਆਓ। ਚਾਹੇ ਕੋਈ ਹੋਰ ਵੀ ਰਿਸ਼ਤੇਦਾਰੀ ਚ ਨੇੜੇ ਤੇੜੇ ਹੈਗਾ, ਬੇਫਿਕਰ ਹੋ ਕੇ ਦੱਸ ਦਿਓ ਵੀ ਡਾਕਟਰ ਹੇਮਰਾਜ ਤੋਂ ਥਾਇਰਾਇਡ ਦੀ ਦਵਾਈ ਫ੍ਰੀ ਮਿਲੂਗੀ, ਫ੍ਰੀ। ਕਿਉਂ ਹੁਣ ਜਿੰਨੀ ਮੈਨੂੰ ਆਮਦਨ ਆ, ਉਸ ਮੁਤਾਬਕ ਮੇਰਾ ਖਰਚਾ ਨਹੀਂ ਹੈਗਾ, ਮੇਰਾ ਖਰਚਾ ਨਹੀਂ ਹੈ। ਪਰ ਕੋਈ 62-63 ਸਾਲ ਦਾ ਮੈਂ ਹੋਊਗਾ, 5-7 ਸਾਲ ਹੋਰ ਜੇ ਠੀਕ ਠਾਕ ਰਿਹਾ ਸਾਰਾ ਕੁਛ, ਫਿਰ ਜੋੜ ਕੇ ਵੀ ਕੀ ਕਰਨਾ? ਰੱਬ ਨੇ ਕੋਈ ਛੁੱਟੀ ਤਾਂ ਦੇਣੀ ਨਹੀਂ ਵੀ 10 ਦਿਨ ਗੇੜਾ ਮਾਰਿਆ, ਬਰਨਾਲੇ ਜਾ ਕੇ ਆਪਦੇ ਘਰ ਬਾਰ ਦੇਖਿਆ। ਕੋਈ ਇਹੋ ਜਿਹਾ ਪ੍ਰੋਸੀਜਰ ਹੈ ਨਹੀਂ ਗਾ, ਹੈ ਤਾਂ ਨਹੀਂ ਇਹੋ ਜਿਹੀ ਕੋਈ ਸਕੀਮ ਵੀ ਆਪਾਂ 10 ਦਿਨਾਂ ਵਾਸਤੇ ਦੁਬਾਰਾ ਭੇਜ ਦੇ ਰੱਬ, ਫਿਰ ਆਪਾਂ ਕਾਹਦੇ ਵਾਸਤੇ? ਇਸ ਕਰਕੇ ਮੈਨੂੰ ਸਮਝ ਆ ਗਈ, ਜੇ ਮੇਰੀ ਜੇਬ 'ਚ 10 ਰੁਪਏ ਫਾਲਤੂ ਆ, ਉਹ 10 ਰੁਪਏ ਕਾਮਿਆਂ ਦੇ ਆ, ਲੋੜਵੰਦਾਂ ਦੇ ਆ, ਮੇਰੀ ਤਾਂ ਜੇਬ ਦੇ ਵਿੱਚ ਆ। ਇਹ ਜਿਹੜਾ ਕੁਛ ਕਰ ਰਹੇ ਆ ਅਸੀਂ, ਸਾਡੀ ਮਿੱਟੀ ਫਾਊਂਡੇਸ਼ਨ ਦੇ ਵਿੱਚ 30 ਮੈਂਬਰ ਆ ਅਸੀਂ, 30 ਮੈਂਬਰ ਆ, SDO ਆ, ਡਾਕਟਰ ਆ, ਇੰਜੀਨੀਅਰ ਆ, ਵਕੀਲ ਆ, 30 ਮੈਂਬਰ ਆ। ਪਰ 30 ਦੇ 30 ਤਾਂ ਜਾ ਨਹੀਂ ਸਕਦੇ ਸੀ, ਪੰਜ ਸੱਤ ਬੰਦੇ ਜਾਂਦੇ। ਉਹਦੇ ਵਿੱਚੋਂ ਇਹ ਬਲਬੀਰ ਸਿੰਘ ਜੀ ਜਾਗਲ ਜੀ ਨੇ, ਟਰਾਂਸਪੋਰਟਰ ਨੇ, ਟਰੱਕ ਆ ਇਹਨਾਂ ਕੋਲ। ਸੁਰੇਸ਼ ਕੁਮਾਰ ਜੀ ਬੈਂਕ ਮੈਨੇਜਰ ਰਿਟਾਇਰ ਹੋਏ ਆ, ਮੇਰੇ ਬਚਪਨ ਦੇ ਮਿੱਤਰ ਆ, ਕਲਾਸ ਫੈਲੋ ਆ ਮੇਰੇ। ਸਤਨਾਮ ਜੀ ਨੇ ਸੈਨੀਟੇਸ਼ਨ ਦਾ, ਟੂਟੀਆਂ ਦਾ ਕੰਮ ਕਰਦੇ ਆ, ਹੋਲਸੇਲ ਦਾ, ਧਨੌਲਾ ਰੋਡ ਤੇ। ਤੇ ਇੱਕ ਸਾਡੇ ਕਾਲੀ ਜੀ, ਸੁਸ਼ੀਲ ਕਾਲੀ ਜੀ ਆ, ਸੌਰਵ ਜਿੰਦਲ ਜੀ ਆ, ਉਹ ਇੰਡਸਟਰੀਅਲਿਸਟ। ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਗੱਲ ਕਰਨ ਆਇਆ ਸਪੈਸ਼ਲ, ਮੈਂ ਤੁਹਾਡੇ ਨਾਲ ਨਸ਼ੇ ਤੇ ਗੱਲ ਕਰਨਾ। ਨਸ਼ੇ ਨੇ ਪੰਜਾਬ ਨੂੰ ਇਹੋ ਜਿਹੇ ਹਾਲਾਤ ਦੇ ਵਿੱਚ ਲਿਆ ਕੇ ਰੱਖਤਾ, ਪੰਜਾਬ ਦੇ ਉੱਪਰ ਫਿਲਮਾਂ ਬਣਨ ਲੱਗ ਗਈਆਂ ਨਸ਼ੇ ਦੇ ਉੱਪਰ। ਕਿੱਥੇ ਪੰਜਾਬ ਦੇ ਉੱਪਰ ਫਿਲਮਾਂ ਬਣਦੀਆਂ ਸੀ, ਕੁਸ਼ਤੀਆਂ ਦੀਆਂ, ਮੇਲਿਆਂ ਦੀਆਂ, ਜਗਰਾਤਿਆਂ ਦੀਆਂ, ਅਖੰਡ ਪਾਠਾਂ ਦੀਆਂ, ਖੇਡਾਂ ਦੀਆਂ।
ਇਹ ਕੁੜੀਆਂ ਦੀ ਆ, ਗਿੱਧਾ ਪਾਉਂਦੀਆਂ ਦੀ ਆ, ਵਿਆਹਾਂ ਦੀ ਆ, ਤੀਆਂ ਦੀ ਆ। ਹੁਣ ਸਾਡੇ ਪੰਜਾਬ ਤੇ ਫਿਲਮਾਂ ਬਣਨ ਲੱਗ ਗਈਆਂ ਨਸ਼ੇ ਦੇ ਉੱਪਰ। ਜੇ ਅਸੀਂ ਅੱਜ ਤੋਂ ਪਹਿਲਾਂ ਕਿਸੇ ਕੁੜੀ ਵਾਸਤੇ ਮੁੰਡਾ ਦੇਖਣ ਜਾਣਾ ਹੁੰਦਾ, ਅਸੀਂ ਪੁੱਛਦੇ ਮੁੰਡੇ ਵਾਲਿਆਂ ਤੋਂ ਜਾਂ ਵਿਚੋਲੇ ਤੋਂ, ਮੁੰਡਾ ਕੰਮ ਆ, ਕੁੜੀ ਨੂੰ ਰੋਟੀ ਕਮਾ ਕੇ ਖਵਾ ਸਕਦਾ, ਚਾਰ ਛਿੱਲੜ ਕੋਲੇ ਹੈਗੇ ਆ, ਝਗੜਾਲੂ ਤਾਂ ਨਹੀਂ, ਸਾਊ ਆ? ਪਹਿਲਾਂ ਆਪਾਂ ਇਹੀ ਗੱਲ ਪੁੱਛਦੇ ਹੁੰਦੇ। ਹੁਣ ਆਪਾਂ ਕੁੜੀ ਵਾਸਤੇ ਮੁੰਡਾ ਦੇਖਣ ਜਾਂਦੇ, ਕੀ ਪੁੱਛਦੇ ਆ ਸਭ ਤੋਂ ਪਹਿਲਾਂ? ਨਸ਼ਾ। ਇਹਦਾ ਮਤਲਬ ਗੱਲ ਆਮ ਆ, ਇਹਦਾ ਮਤਲਬ ਮੇਰੀ ਧੀ ਨਾਲ ਉਹ ਗੱਲ ਵਾਪਰ ਸਕਦੀ ਆ, ਹਨਾ, ਵਾਪਰ ਸਕਦੀ ਆ। ਜੇ ਅਸੀਂ ਸਾਊ ਲੱਭ ਵੀ ਲਿੱਤਾ, ਜਦੋਂ ਨਸ਼ਾ ਆਮ ਆ, ਕੀ ਯਕੀਨ ਆ ਵੀ ਉਹ ਕੱਲ੍ਹ ਨੂੰ ਨਹੀਂ ਲੱਗੂ? ਇਹ ਸਾਨੂੰ ਇਹੋ ਜਿਹੇ ਹਾਲਾਤ ਦੇ ਵਿੱਚ ਲਿਆਤਾ, ਉਰੇ ਉਦਾਸੀਆਂ ਨੇ, ਮੁਰਝਾਏ ਹੋਏ ਚਿਹਰੇ ਆ। ਮੇਰਾ ਪੁੱਤ ਨਸ਼ੇੜੀ ਆ, ਘਰ ਦੇ ਭਾਂਡੇ ਉਹ ਵੇਚ ਆਇਆ, ਟੂਮਾਂ ਉਹ ਵੇਚ ਆਇਆ, ਆਪਦੀ ਘਰ ਵਾਲੀ ਨੂੰ ਤਾਂ ਕੁੱਟਦਾ ਮਾਰਦਾ ਗਾ, ਮੇਰੀ ਘਰ ਵਾਲੀ ਨੂੰ, ਆਪਦੀ ਮਾਂ ਨੂੰ ਵੀ ਕੁੱਟਦਾ ਮਾਰਦਾ ਗਾ। ਫਿਰ ਇੱਕ ਦਿਨ ਮਨ ਚੋਂ ਨਿਕਲਦਾ ਵੀ ਏਦੂੰ ਤਾਂ ਮਰੇ ਹੀ ਚੰਗਾ, ਨਿਕਲਦਾ। ਫਿਰ ਇੱਕ ਦਿਨ ਇਹੋ ਜਿਹਾ ਵੀ ਆ ਜਾਂਦਾ, ਓਵਰਡੋਜ਼ ਨਾਲ ਮਰ ਜਾਂਦਾ। ਫਿਰ ਦਿਲ ਦਾ ਟੁਕੜਾ ਰੋਂਦੇ ਵੀ ਆ, ਰੋਂਦੇ ਵੀ ਆ, ਰੋਂਦੀ ਅੱਖਾਂ ਨਾਲ ਚੱਕ ਕੇ ਫੂਕ ਆਉਂਦੇ ਆ। ਇਹ ਕਿੰਨੇ ਮੁੰਡਿਆਂ ਦੀ ਕਹਾਣੀ ਆ ਇਹ? ਇਹ ਕਿੰਨੇ ਮੁੰਡਿਆਂ ਦੀ ਕਹਾਣੀ ਆ? ਅੱਤਵਾਦ ਵੇਲੇ ਕਹਿੰਦੇ ਸੀ ਵੀ ਦਿਨ ਛਿਪਣ ਤੋਂ ਪਹਿਲਾਂ ਘਰੇ ਆ ਜਿਓ। ਹੁਣ ਕਹਿੰਦੇ ਦਿਨ ਛਿਪਣ ਤੋਂ ਮਗਰੋਂ ਘਰੋਂ ਨਹੀਂ ਨਿਕਲਣਾ। ਰਾਸਤੇ ਦੇ ਵਿੱਚ ਲੁਟੇਰੇ ਕਿੱਥੇ ਟੱਕਰ ਜਾਣਗੇ। ਉਹ ਰੋਟੀ ਵਾਸਤੇ ਤਾਂ ਨਹੀਂ ਲੁੱਟਦੇ ਨਾ, ਪੰਜਾਬੀ ਆ ਉਹ, ਉਹ ਰੋਟੀ ਵਾਸਤੇ ਨਹੀਂ ਲੁੱਟਦੇ, ਉਹ ਆਪਦਾ ਨਸ਼ਾ ਪੂਰਾ ਕਰਨ ਵਾਸਤੇ ਲੁੱਟਦੇ ਆ। ਉਹ ਆਪਦੇ ਨਸ਼ੇ ਦੀ ਜਿਹੜੀ ਉਹਨੂੰ ਲਤ ਲੱਗ ਗਈ, ਉਹਨੂੰ ਪੂਰੀ ਕਰਨ ਨੂੰ ਲੁੱਟਦੇ ਆ। ਇਸ ਕਰਕੇ ਤੁਹਾਨੂੰ ਮੈਂ ਇੱਕ ਘਟਨਾ ਹੋਰ ਦੱਸਦਾ, ਵਾਪਰ ਗਈ ਆਪਣੇ ਨਾਲ। ਜਿਹੜੇ ਝੁੰਡਾਂ ਦੇ ਝੁੰਡੇ ਨਸ਼ੇੜੇ ਆ, ਨਸ਼ੇ ਵਾਲੇ ਆ, ਇਹ ਆਪਦੇ ਇੱਕ ਸਿਰਿੰਜ ਨਾਲ ਟੀਕੇ ਲਾਉਂਦੇ ਆ, ਇੱਕ ਸਿਰਿੰਜ ਨਾਲ। ਉਹ ਸਿਰਿੰਜ ਵੀ ਇਹ ਨਵੀਂ ਨਹੀਂ, ਜਿੱਥੋਂ ਮਿਲ ਜੇ ਉੱਥੋਂ ਲੈ ਕੇ ਲਾਉਂਦੇ ਆ। ਉਹ ਮੇਰਾ ਵੀਰ ਸਹਿਮਤ ਹੋ ਮੇਰੀ ਇਸ ਗੱਲ ਨਾਲ, ਸੁਣਦੇ ਆ, ਕਿਉਂ ਆਪਾਂ ਵਿਚਰਦੇ ਆ ਸਾਰੇ। ਫਿਰ ਜਦੋਂ ਉਹ ਇੱਕ ਸਿਰਿੰਜ ਨਾਲ ਟੀਕੇ ਲਾਉਂਦੇ ਆ, ਗਰੁੱਪ ਦਾ ਗਰੁੱਪ, ਫਿਰ ਉਹਨੂੰ ਕਾਲਾ ਪੀਲੀਆ, ਏਡਜ਼, ਫਿਰ ਉਹ ਜਿਹਦੇ ਸੰਪਰਕ ਚ ਆਊਗਾ, ਫਿਰ ਉਹਨੂੰ ਉਹੀ ਬਿਮਾਰੀ ਆ। ਫਿਰ ਆਪਾਂ ਕਿੱਥੇ ਰਹਾਂਗੇ? ਫਿਰ ਆਪਾਂ ਤਾਂ ਜਵਾਕਾਂ ਵਾਸਤੇ ਧੀਆਂ ਕਿੱਥੇ ਵਿਆਹਾਂਗੇ ਆਪਣੇ ਕੋਲੇ?
ਉਹ ਦੇਖ ਲਓ, ਮੇਰਾ ਕਹਿਣ ਦਾ ਭਾਵ ਇਹ ਆ, ਇਹ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਰਹੀ। ਕੱਲੀ ਕੱਲੀ ਮੈਂ ਆਪ ਸਰਕਾਰ ਨੂੰ ਨਹੀਂ ਕਹਿੰਦਾ, ਮੈਂ ਤਾਂ ਸਰਕਾਰਾਂ ਦੀ ਗੱਲ ਕੀਤੀ ਆ। ਇੱਧਰ ਇਹ ਦਰਖਤ ਬੀਜਿਆ ਤਾਂ 20-30 ਸਾਲ ਪਹਿਲਾਂ ਗਿਆ, ਹੁਣ ਠੀਕ ਆ, ਨਸ਼ੇ ਦੇ ਫਲਾਂ ਨਾਲ ਭਰ ਗਿਆ, ਅਲੱਗ ਗੱਲ ਆ। ਪਰ ਇਹ ਸਰਕਾਰਾਂ ਦੀ ਵੱਸ ਦੀ ਗੱਲ ਨਹੀਂ। ਜਦੋਂ ਤੁਸੀਂ ਆਪਦੇ ਗੁਆਂਢ ਦੇ ਵਿੱਚ ਨਸ਼ਾ ਵਿਕਦਾ, ਉਹਦਾ ਰੌਲਾ ਨਹੀਂ ਪਾਉਂਦੇ, ਸਰਕਾਰ ਕੀ ਪਾਊ ਰੌਲਾ? ਜਦੋਂ ਤੁਸੀਂ ਆਪਦੇ ਗੁਆਂਢ 'ਚ ਵਿਕਦਾ ਬੰਦਾ, ਉਹਦੇ ਘਰੇ ਜਾ ਕੇ ਐ ਨਹੀਂ ਕਹਿੰਦੇ ਵੀ ਤੂੰ ਨਸ਼ਾ ਵੇਚਦਾ, ਕਿਉਂ ਵੇਚਦਾ ਓਏ, ਫਿਰ ਸਰਕਾਰ ਕੀ ਕਰੂ ਉਹ 'ਚ? ਨਹੀਂ, ਇਹ ਆਪਾਂ ਨੂੰ ਪਹਿਲਾਂ ਸਮਝਾਓ, ਰੌਲਾ ਪਾਓ, ਉਹਨੂੰ ਰੋਕੋ, ਚਾਰ ਜਾਣੇ ਇਕੱਠੇ ਹੋ ਕੇ ਜਾਓ। ਨਹੀਂ ਉਹ ਦਿਨ ਦੂਰ ਨਹੀਂ, ਪੁੱਤ ਲੱਭਣੇ ਨਹੀਂ। ਜਿਨ੍ਹਾਂ ਨੂੰ ਆਪਾਂ ਗੁਰਦੁਆਰੇ, ਮੰਦਰ, ਮਸਜਿਦ ਸੁੱਖਾ ਸੁੱਖ ਸੁੱਖ ਕੇ ਲਿੱਤਾ, ਉਹ ਆਪਾਂ ਨੂੰ ਲੱਭਣੇ ਨਹੀਂ। ਤੁਹਾਨੂੰ ਮੈਂ ਵਾਰੀ-ਵਾਰੀ ਕਹਿੰਦਾ ਗਾ ਵੀ ਇਹਦੇ ਉੱਪਰ ਰੌਲਾ ਪਾਓ, ਇਹਨੂੰ ਗੌਰ ਕਰੋ। ਜਿਹੜਾ ਨਸ਼ਾ ਵੇਚਦਾਗਾ, ਚਲੋ ਨਸ਼ਾ ਘੱਟੋ ਘੱਟ ਉਹਦਾ ਹੁੱਕਾ ਪਾਣੀ ਤਾਂ ਬੰਦ ਹੀ ਕਰ ਸਕਦੇ ਹੋ, ਉਹਦੇ ਨਾਲ ਮਿਲਵਰਤਨ ਤਾਂ ਤੋੜ ਹੀ ਸਕਦੇ ਹੋ। ਜੇ ਉਹਦਾ ਮਿਲਵਰਤਨ ਤੋੜ ਲਿਆ, ਇਕੱਲਾ ਰਹਿ ਜੂ, ਕੁਛ ਤਾਂ ਅਸਰ ਹੋਊ। ਜਦੋਂ ਡੌਂਡਕੀ ਪਿੱਟੀ ਜਾਊ ਵੀ ਭਈ ਇਹਦੇ ਨਾਲ ਤਾਂ ਕੋਈ ਵਰਤਦਾ ਨਹੀਂ, ਕਿਉਂ ਨਹੀਂ ਵਰਤਦਾ? ਇਹ ਨਸ਼ਾ ਵੇਚਦੇ। ਅੱਗੇ ਅੱਲ ਪੈ ਜਾਂਦੀ ਸੀ ਮਾੜੇ ਬੰਦੇ ਨਾਲ, ਉਹਨੂੰ ਛੱਡ ਜਾਂਦੇ ਸੀ ਲੋਕ। ਐਸ ਕਰਕੇ ਮੈਂ ਤੁਹਾਨੂੰ ਕਹਿਣਾਗਾ ਵੀ ਨਾ, ਇਹ ਬਹੁਤ ਵੱਡੀ ਸਮੱਸਿਆ ਸਾਹਮਣੇ ਆ ਗਈ ਆਪਣੇ। ਆਪਾਂ ਕੰਮੇ ਬੰਦੇ ਆ, ਰੋਜ਼ ਦਾ ਕਮਾਉਣ ਵਾਲੇ, ਰੋਜ਼ ਦਾ ਖਾਣ ਵਾਲੇ ਬੰਦੇ ਆ। ਇਹ ਨਸ਼ੇ ਤੋਂ ਜੇ ਕੱਲ ਨੂੰ ਧੀਆਂ ਵਾਸਤੇ ਮੁੰਡੇ ਲੱਭਣੇ ਆ, ਧੀਆਂ ਵਿਆਹੁਣੀਆਂ ਨੇ, ਇਹਦੇ ਉੱਪਰ ਗੌਰ ਕਰਨਾ ਪਊ। ਜੇ ਤੁਸੀਂ ਪੁੱਤਾਂ ਵਾਲੀਆਂ ਮਾਵਾਂ ਵੱਜਣਾ, ਇਹਦੇ ਉੱਪਰ ਗੌਰ ਕਰਨਾ ਪਊ ਤੁਹਾਨੂੰ। ਇਸ ਕਰਕੇ ਮੈਂ ਤੁਹਾਨੂੰ ਇਹ ਵਾਰੀ-ਵਾਰੀ ਕਹਿਣਾ, ਅਸੀਂ ਕਹਿ ਕੇ ਵਗ ਜਾਗੇ। ਮੈਂ ਦੇਖਦਾ ਰੋਜ਼, ਮੈਂ ਰੋਜ਼ ਦੇਖਦਾ, ਮੇਰੇ ਕੋਲੇ ਧੀਆਂ ਰੋਂਦੀਆਂ ਆਉਂਦੀਆਂ, ਕੀ ਗੱਲ ਹੋ ਗਈ? ਮੇਰਾ ਭਰਾ ਮਰ ਗਿਆ। ਕਿਵੇਂ ਮਰ ਗਿਆ? ਨਸ਼ੇ ਦਾ ਟੀਕਾ ਲਾ ਲਿਆ ਸੀ। ਸਰਕਾਰ ਕੋਲੇ ਕੋਈ ਅੰਕੜੇ ਨਹੀਂ ਕਿ ਉਹ ਮੇਰਾ ਪੁੱਤ ਮਰ ਗਿਆ, ਮੈਂ ਚੱਕ ਕੇ ਫੂਕਿਆ। ਸਰਕਾਰ ਕੋਲੇ ਕੀ ਅੰਕੜੇ ਆ? ਕੋਈ ਅੰਕੜੇ ਨਹੀਂ। ਨਾਲੇ ਪੁੱਤ ਮਰ ਗਿਆ, ਨਾਲੇ ਮੈਂ ਮਲੰਗ ਹੋ ਗਿਆ, ਮੇਰਾ ਘਰ ਟੁੱਟ ਗਿਆ ਸਾਰਾ, ਨਾਲੇ ਪੁੱਤ ਤੁਰ ਗਿਆ। ਐਸ ਕਰਕੇ ਤੁਹਾਨੂੰ ਮੈਂ ਤੁਹਾਡੀਆਂ ਅੱਖਾਂ ਖੋਲ੍ਹਣ ਵਾਲੀ ਗੱਲ ਕਰਦਾ, ਤੁਹਾਨੂੰ ਸਮਝਾਉਣ ਵਾਲੀ ਗੱਲ ਕਰਦਾ, ਇਹਦੇ ਉੱਪਰ ਗੌਰ ਕਰਿਓ। ਜੇ ਕੋਈ ਨਸ਼ਾ ਵੇਚਦਾ, ਉਹਦੇ ਉੱਪਰ ਰੌਲਾ ਪਾਓ, ਉਹਨੂੰ ਸਮਝਾਓ, ਉਹਨੂੰ ਰੋਕੋ, ਚਾਰ ਜਾਣੇ ਜਾ ਕੇ ਰੋਕੋ, ਇਹ ਬਹੁਤ ਜ਼ਰੂਰੀ ਆ। ਫੇਰ ਮੇਰੀਆਂ ਦੁਆਵਾਂ ਪੁੱਤਰੋ, ਮੇਰੀਆਂ ਧੀਓ ਤੁਹਾਡੇ ਨਾਲ ਆ।
ਹੱਸਦੀਆਂ ਰਹੋ, ਮੁਸਕਰਾਉਂਦੀਆਂ ਰਹੋ, ਟੱਪਦੀਆਂ ਰਹੋ ਤੁਸੀਂ, ਇਸ ਤਰ੍ਹਾਂ ਹੀ ਵਧੀਆ ਲੱਗਦੀ ਹੈ। ਪੰਜਾਬਣ, ਪੰਜਾਬੀ ਇਸ ਤਰ੍ਹਾਂ ਹੀ ਵਧੀਆ ਲੱਗਦੇ ਆ, ਹੱਸਦੇ ਖਿਲੇ ਹੋਏ ਚਿਹਰੇ। ਉਦਾਸ ਨਾ ਹੋਇਆ ਕਰੋ, ਪੜ੍ਹੋ ਲਿਖੋ, ਮੌਜਾਂ ਮਾਣੋ। ਜੈ ਹਿੰਦ, ਸਤਿ ਸ੍ਰੀ ਅਕਾਲ।
ਵਾਹ।